Sikh Information.
Khalsa, Waheguru Ji Ki Fateh. ਸੋ ਅੱਜ ਤੁਹਾਡੇ ਰੂਬਰੂ ਹੋਏ ਆ ਮੈਂ ਬਲਜਿੰਦਰ ਸਿੰਘ, ਚੈਨਲ Sikh Information ਤੋਂ। ਅੱਜ ਅਸੀਂ ਇਹ ਤੁਸੀਂ ਰਾਹ ਦੇਖ ਰਹੇ ਹੋ, ਅੱਜ ਅਸੀਂ ਮੌਜੂਦ ਹਾਂ ਇਹ ਸਾਂਝੀ ਮੋੜ ਜੰਮੂ ਤੋਂ ਜਾਂਦਾ ਪੰਜਾਬ ਨੂੰ ਰਸਤਾ, ਜਿੱਥੇ ਸਿੱਖ ਭਾਈਚਾਰਾ ਕਠੂਏ ਜ਼ਿਲ੍ਹੇ ਦਾ ਅੱਜ ਪੰਜਾਬ ਵਿੱਚ ਪੀੜਤ ਪਰਿਵਾਰਾਂ ਜੋ ਹੜ੍ਹ ਕਾਰਨ ਹੋਏ ਹਨ, ਉਹਨਾਂ ਲਈ ਅੱਜ ਜੰਮੂ ਦੇ ਭਾਈ
ਸ਼ਲਾਘਾਯੋਗ ਕਦਮ ਅੱਗੇ ਵਧਾਇਆ ਹੈ, ਪੰਜਾਬ ਦੇ ਨਾਲ ਇਕਜੁੱਟ ਹੋ ਕੇ ਖੜ੍ਹੇ ਨੇ। ਜਿੱਥੇ ਸਾਰਾ ਹੀ ਸੰਸਾਰ ਬਹੁਤ ਹੀ ਸਾਥ ਦੇ ਰਿਹਾ ਹੈ ਪੰਜਾਬ ਦਾ, ਉੱਥੇ ਅੱਜ ਜੰਮੂ ਦੀਆਂ ਸਿੱਖ ਸੰਗਤਾਂ ਜੋ ਪੰਜਾਬ ਦੇ ਨਾਲ ਅੱਗੇ ਵੱਧ ਕੇ ਜੋ ਸਹਿਯੋਗ ਕਰ ਰਹੀਆਂ ਨੇ। ਇਹ ਉਹ ਰਸਤਾ ਹੈ ਜਿੱਥੋਂ ਅੱਜ ਜੰਮੂ ਦੀ ਸੰਗਤ ਜੋ ਪੰਜਾਬ ਦੇ ਲਈ ਰਾਸ਼ਨ ਪਾਣੀ ਲਿਆ ਕਰਕੇ, ਜੋ ਤਿਲ ਫੁੱਲ ਸਭ ਦਾ ਬਣਦਾ ਹੈ, ਲੈ ਕਰਕੇ ਪੰਜਾਬ ਨੂੰ ਜਾ ਰਹੇ ਨੇ। ਇੱਥੋਂ ਤੁਸੀਂ ਦੇਖ ਸਕਦੇ ਹੋ, ਇਹ ਰਾਹ ਹੈ ਸਾਂਝੀ ਮੋੜ ਤੋਂ ਜੋ ਜਾਂਦਾ ਹੈ ਪੰਜਾਬ ਨੂੰ, ਅੱਗੋਂ ਕੋਹਲੀਆਂ ਤੋਂ ਹੋ ਕਰਕੇ ਰਾਵੀ ਦਾ ਜੋ ਦਰਿਆ ਪਾਰ ਕਰਕੇ ਇੱਥੋਂ ਇਹਨਾਂ ਨੇ ਸੰਗਤਾਂ ਨੇ ਜਾਣਾ ਹੈ। ਸੋ ਇਹ ਤੁਸੀਂ ਦੇਖ ਸਕਦੇ ਹੋ, ਇਹ ਹਰੀਏ ਚੱਕ ਦਾ ਜੋ ਨਗਰ ਹੈ, ਇੱਥੇ ਆਪਣੇ ਸਿੱਖ ਸ਼ਰਧਾਲੂਆਂ ਭਰਾਵਾਂ ਨੇ ਜੋ ਉਹਨਾਂ ਦੇ ਸਵਾਗਤ ਲਈ ਜੋ ਲੰਗਰ ਲਾਇਆ ਹੈ। ਇਹ ਉਹਨਾਂ ਦੇ ਸਵਾਗਤ ਵਾਸਤੇ ਆਪਣੇ ਸਿੱਖ ਭਾਈਚਾਰੇ ਨੇ ਜੋ ਲੰਗਰ ਲਾਇਆ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਆਪ ਜੀ ਇਹ ਰਸਤੇ ਤੇ ਆਪ ਦੇਖ ਰਹੇ ਹੋ।
ਸੋ ਇਹ ਤੁਸੀਂ ਦੇਖ ਰਹੇ ਹੋ ਹੁਣ ਮੌਜੂਦਾ ਤਸਵੀਰਾਂ ਜੋ ਕੁੰਦੇ ਚੱਕ ਦੇ ਨਗਰ ਦਾ ਭਾਈਚਾਰਾ ਇੱਥੇ ਸਵਾਗਤ ਲਈ ਖਲੋਤਾ ਹੈ। ਇਹ ਜੋ ਸੰਗਤਾਂ ਸਿੱਖ ਭਾਈਚਾਰਾ ਜੋ ਪੰਜਾਬ ਦੇ ਨਾਲ ਹਿੱਕ ਤਾਣ ਕੇ ਜੋ ਖੜ ਰਿਹਾ ਹੈ।
ਗੜ ਭਾਊਆਂ ਦਾ ਵੱਜਦਾ, ਯੋਧਿਆਂ ਦੀ ਕਹਿੰਦੇ ਖਾਨ, ਇਹਨਾਂ ਤੋਂ ਥਰ ਥਰ ਕੰਬਦਾ,
ਇਹਨਾਂ ਤੋਂ ਥਰ ਥਰ ਕੰਬਦਾ,
ਇਹਨਾਂ ਤੋਂ ਥਰ ਥਰ ਕੰਬਦਾ, ਕੀ ਨਾਦਰ ਕੀ ਅਫਗਾਨ, ਉਹ ਹੜਾਂ 'ਚ ਨਹੀਂ ਉਹ ਦੱਬਦੇ,
ਉਹ ਹੜ੍ਹਾਂ ਨਾਲ ਨਹੀਂ ਦੱਬਦੇ,
ਉਹ ਹੜਾਂ ਨਾਲ ਨਹੀਂ ਦੱਬਦੇ, ਜਿਹਨੂੰ ਮਰਨੇ ਕਾ ਚਾਅ। ਆ ਕੰਮ ਮਜੈਲਾਂ ਦੇ ਡੱਕਣੇ ਡੱਕਣੇ ਡੱਕਣੇ, ਕੰਮ ਮਝੈਲਾਂ ਦੇ ਡੱਕਣੇ, ਚਾਹੇ ਦੁਸ਼ਮਣ ਚਾਹੇ ਦਰਿਆ, ਆ ਖੜ ਗਏ ਜਿੱਥੇ ਸੂਰਮੇ। ਕੰਮ ਮਝੈਲਾਂ ਦੇ ਡੱਕਣੇ, ਚਾਹੇ ਦੁਸ਼ਮਣ ਚਾਹੇ ਦਰਿਆ। ਮੁਖੋਂ ਗੁਰੂ ਰਾਮਦਾਸ ਨਿਕਲੇ, ਦਰਿਆਵਾਂ ਨੂੰ ਦਿੰਦੇ ਕੂਰ।
ਫੌਜ ਬਾਬਾ ਦੀਪ ਸਿੰਘ ਦੀ,
ਫੌਜ ਬਾਬਾ ਦੀਪ ਸਿੰਘ ਦੀ, ਰਹਿੰਦਾ ਚਿਹਰਿਆਂ ਉੱਤੇ ਨੂਰ।
ਇਹਨਾਂ ਦੇ ਮੱਥੇ ਤਿਉੜੀ ਦੇਖੀ ਨਾ,
ਇਹਨਾਂ ਦੇ ਮੱਥੇ ਤਿਊੜੀ ਵੇਖੀ ਨਾ, ਔਕੜਾਂ ਦੇ ਕੱਢ ਲੈਣ ਰਾਹ। ਕੰਮ ਮਝੈਲਾਂ ਦੇ ਡੱਕਣੇ, ਡੱਕਣੇ, ਡੱਕਣੇ। ਕੰਮ ਮਝੈਲਾਂ ਦੇ ਡੱਕਣੇ, ਚਾਹੇ ਦੁਸ਼ਮਣ ਚਾਹੇ ਦਰਿਆ। ਜੈਕਾਰੇ ਛੱਡਦੇ ਆਉਂਦੇ ਸੂਰਮੇ, ਫਰਜ਼ ਨਿਭਾਉਂਦਾ ਭਾਈ
ਸਤਿ ਸ੍ਰੀ ਅਕਾਲ।
ਨਿਭਾਉਂਦਾ ਭਾਈ।
ਗੁਰਪਿਆਰੀ ਸਾਧ ਸੰਗਤ ਜੀਓ, ਜਿਵੇਂ ਆਪ ਜਾਣਦੇ ਹੀ ਹੋ, ਅਸੀਂ ਸਵੇਰ ਤੋਂ ਹੀ ਲਾਈਵ ਚੱਲ ਰਹੇ ਹਾਂ। ਇਸ ਦਾ ਇਹ ਮਤਲਬ ਨਹੀਂ ਕੋਈ ਕੋਈ ਦਿਖਾਵਾ ਹੋ ਰਿਹਾ ਹੈ। ਇਸ ਦਾ ਮਤਲਬ ਸਿਰਫ ਇੱਕੋ ਤੇ ਇੱਕੋ ਹੈ, ਜੋ ਸਾਡੇ ਪੰਜਾਬ ਦੇ ਭਰਾ ਅੱਜ ਜਿਨ੍ਹਾਂ ਨੂੰ ਹੜ੍ਹਾਂ ਦੇ ਪਾਣੀਆਂ ਨੇ ਮਾਰਿਆ ਹੈ, ਉਹਨਾਂ ਦੇ ਨਾਲ ਛੋਟੇ ਭਰਾਵਾਂ ਵਾਂਗ ਖੜਨ ਲਈ ਅੱਜ ਡਿਸਟ੍ਰਿਕਟ ਸਾਂਬਾ ਤੋਂ ਇੱਕ ਤੁੱਛ ਮਾਤਰ ਜਾਂ ਉਹਨਾਂ ਲਈ ਸਹਾਇਤਾ ਲੈ ਕੇ ਨਗਰਾਂ ਨਗਰਾਂ ਦੀ ਸਾਂਬਾ ਦੀ ਸੰਗਤ ਜਿਹੜੀ ਕਾਫਲਾ ਲੈ ਕੇ ਪਹੁੰਚ ਰਹੀ ਹੈ। ਤੇ ਅਸੀਂ ਹੈਰਾਨ ਹੋ ਗਏ ਹਾਂ, ਜਿੱਥੇ ਸੰਗਤ ਨੇ ਮਾਇਆ ਤਨ ਮਨ ਧਨ ਨਾਲ ਸੇਵਾ ਕੀਤੀ ਹੈ, ਉੱਥੇ ਜਿਸ ਰੋਡਾਂ ਤੋਂ ਅਸੀਂ ਆ ਰਹੇ ਹਾਂ, ਜਿੱਧਰ ਵੀ ਸਿੱਖ ਵਸੂਆਂ ਸੰਗਤ ਹੈ, ਉਹਨਾਂ ਦਾ ਹੋਰ ਵੀ ਜ਼ਿਆਦਾ ਪਿਆਰ ਹੈ। ਪੰਗਦੌਰ ਨਗਰ ਪਹੁੰਚੇ ਹਾਂ, ਬਹੁਤ ਸਵਾਗਤ ਕੀਤਾ, ਲੰਗਰ ਲਗਾਏ ਹੋਏ ਸਨ। ਡੀਜੀਪੀਸੀ ਮੈਂਬਰ ਸਾਡੇ ਸਰਦਾਰ ਸਵਰਨ ਸਿੰਘ ਜੀ ਰਾਜਪੁਰਾ, ਉਹਨਾਂ ਨੇ ਲੰਗਰ ਲਗਾਏ ਹੋਏ ਸਨ। ਖਨਵਾਲ ਤੋਂ ਆਏ, ਉਹਨਾਂ ਨੇ ਲੰਗਰ ਲਗਾਏ ਹੋਏ ਸਨ। ਹੁਣ ਕਠੂਆ ਦੀ ਸੰਗਤ ਸਾਡੇ ਨਾਲ ਵਾਈਸ ਪ੍ਰੈਜ਼ੀਡੈਂਟ ਸਰਦਾਰ ਕੁਲਦੀਪ ਸਿੰਘ ਜੀ ਡਿਸਟ੍ਰਿਕਟ ਕਠੂਆ ਦੇ, ਡੀਜੀਪੀਸੀ ਮੈਂਬਰ ਸਰਦਾਰ ਕਸ਼ਮੀਰ ਸਿੰਘ ਜੀ, ਮੋਹਨ ਸਿੰਘ ਜੀ, ਹੋਰ ਪਤਵੰਤੇ ਸੱਜਣ ਇਸ ਇਲਾਕੇ ਦੇ, ਜਿਨ੍ਹਾਂ ਨੇ ਆਈ ਹੋਈ ਸੰਗਤ ਦਾ welcome ਜੀ ਆਇਆਂ ਤੇ ਆਖਿਆ ਹੀ ਹੈ, ਨਾਲ ਬਹੁਤ ਸਾਰਾ ਚੰਗਾ ਲੰਗਰ ਜਿਹੜਾ ਤਿਆਰ ਕਰਕੇ ਉਹ ਛਕਾਇਆ ਹੈ। ਆਓ ਪਿਆਰਿਓ, ਸਾਡੇ ਅੰਦਰ ਜੋ ਤਾਂਘ ਹੈ ਨਾ ਪੰਜਾਬ ਦੇ ਭਰਾਵਾਂ ਨਾਲ ਖੜਨ ਦੀ, ਉਹ ਹਰ ਇੱਕ ਨੌਜਵਾਨ ਦੇ ਅੰਦਰ ਹੈ ਕਿ ਅੱਜ ਜੇ ਭੀੜ ਪਈ ਹੈ ਪੰਜਾਬ ਨੂੰ, ਅਸੀਂ ਨਾਲ ਖੜੀਏ। ਤੋ ਇੱਥੇ ਕਠੂਏ ਦੀ ਸੰਗਤ ਦਾ ਸਾਡੇ ਸਾਂਬਾ ਡਿਸਟ੍ਰਿਕਟ ਦੀ ਸਾਰੀਆਂ ਕਮੇਟੀਆਂ ਪ੍ਰਬੰਧਕਾਂ ਵੱਲੋਂ ਬਹੁਤ ਬਹੁਤ ਧੰਨਵਾਦ। Waheguru Ji Ka Khalsa, Waheguru Ji Ki Fateh.
Waheguru Ji Ka Khalsa, Waheguru Ji Ki Fateh. ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੋ, ਅਗਸਤ ਮਹੀਨੇ ਦੇ ਵਿੱਚ 20 ਤੋਂ 25 ਦਿਨ ਲਗਾਤਾਰ ਬਾਰਿਸ਼ ਦੀ ਵਜ੍ਹਾ ਨਾਲ, ਬੱਦਲ ਫਟਣ ਦੀ ਵਜ੍ਹਾ ਨਾਲ ਕਾਫੀ ਹੜ੍ਹਾਂ ਦੀ ਮਾਰ ਪਈ ਹੈ, ਜਿੱਥੇ ਕਿ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼ ਤੇ ਪੰਜਾਬ ਦੇ ਵਿੱਚ ਕਾਫੀ ਜਾਨ ਮਾਲ ਦਾ ਨੁਕਸਾਨ ਹੋਇਆ ਹੈ। ਔਰ ਆਪ ਜੀ ਇਹ ਵੀ ਜਾਣਦੇ ਹੋ ਕਿ ਪੰਜਾਬ ਇੱਕ ਐਸੀ ਸਟੇਟ ਹੈ, ਇੱਕ ਐਸੀ ਕਮਿਊਨਿਟੀ ਹੈ ਕਿ ਅਗਰ ਹਿੰਦੁਸਤਾਨ ਦੇ ਕਿਸੇ ਵੀ ਕੋਨੇ ਦੇ ਵਿੱਚ ਔਰ ਹਿੰਦੁਸਤਾਨ ਨੂੰ ਛੱਡ ਕੇ ਬਾਹਰ ਵਰਲਡ ਦੇ ਵਿੱਚ ਕਿਤੇ ਵੀ ਕੋਈ ਬਿਪਤਾ ਪਈ ਹੈ ਤੇ ਪੰਜਾਬ ਜਿਹੜਾ ਸਾਡਾ ਹੈ ਉਹ ਕੰਧੇ ਦੇ ਨਾਲ ਕੰਧਾ ਮਿਲਾ ਕੇ ਖੜਾ ਹੋਇਆ ਹੈ। ਇਸੇ ਤਰ੍ਹਾਂ ਅੱਜ ਸਾਡੇ ਪੰਜਾਬ ਦੇ ਵਿੱਚ ਜਿੰਨੇ ਵੀ NGO, film star, ਡਿਸਟ੍ਰਿਕਟ ਕਮੇਟੀਆਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੀਆਂ ਕਿ ਜੰਮੂ ਕਸ਼ਮੀਰ ਦੀਆਂ, ਇਹ ਨਾਲ ਹੋ ਕੇ ਕੰਧੇ ਨਾਲ ਕੰਧਾ ਮਿਲਾ ਕੇ ਇਹ ਚੱਲ ਰਹੀਆਂ ਹਨ। ਤੋ ਗੁਰੂ ਸਵਾਰਿਓ, ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਾਂਬਾ ਡਿਸਟ੍ਰਿਕਟ ਤੋਂ, ਮੈਂ ਅੱਗੇ ਵੀ ਲਾਈਵ ਸੁਣ ਰਿਹਾ ਸੀ, ਇਹਨਾਂ ਨੇ, ਮੇਰੇ ਵੀਰਾਂ ਨੇ, ਸਾਡੇ ਡੀਜੀਪੀਸੀ ਮੈਂਬਰ ਜਸਵੀਰ ਸਿੰਘ ਜੀ, ਇਹਨਾਂ ਨੇ ਏਰੀਆ ਟਰੇਸ ਕਰਕੇ, ਕਿਉਂਕਿ ਪਹਿਲੇ ਪਹਿਲੇ ਵੀ ਹੜ੍ਹਾਂ ਦੀ ਮਾਰ ਵੱਜਦੀ ਸੀ ਤੇ ਸਾਡੇ ਲੋਕੀ ਕਈ ਲੈ ਕੇ ਆਪਣੀ ਡਿਊਟੀ ਪੂਰੀ ਕਰਕੇ ਸਮਾਨ ਦੇ ਕੇ ਆ ਜਾਂਦੇ ਸਨ, ਪਰ ਇਹਨਾਂ ਨੇ ਉਹ ਏਰੀਆ ਟਰੇਸ ਕੀਤਾ ਹੈ, ਜਿਹੜੇ ਜ਼ਰੂਰਤਮੰਦ ਲੋਕ ਹਨ ਉੱਥੇ ਇਹ ਸਮਾਨ ਜਿਹੜਾ ਹੈ, ਇਹ ਬਸਤਰਾਂ ਦੀ ਸੇਵਾ, ਗੱਦਿਆਂ ਦੀ ਸੇਵਾ, ਰਾਸ਼ਨ ਦੀ ਸੇਵਾ ਇਹ ਕਰ ਰਹੇ ਹਨ। ਔਰ ਮੈਂ ਇਹਨਾਂ ਨੂੰ ਆਖਿਰ ਇੱਕ ਬੇਨਤੀ ਕਰਾਂ ਕਿ ਆਪ ਜੀ ਜਾ ਰਹੇ ਹੋ, ਚਾਹੇ ਇੱਕ ਦਿਨ ਲੱਗੇ, ਚਾਹੇ 2 ਦਿਨ ਲੱਗੇ, ਇਹ ਸਮਾਨ ਜਿਹੜਾ ਹੈ ਜ਼ਰੂਰਤਮੰਦਾਂ ਦੇ ਹੱਥ ਉਹਨਾਂ ਨੂੰ ਹੈਂਡਓਵਰ ਕੀਤਾ ਜਾਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਸਭ ਜਾਣੂ ਹੋ ਕਿ ਸਾਡੇ ਗੁਆਂਢ ਪੰਜਾਬ 'ਚ ਬਾਰਿਸ਼ਾਂ ਦੇ ਕਾਰਨ ਲੋਕੀ ਹੜ੍ਹਾਂ ਦੇ ਨਾਲ ਬਹੁਤ ਹੀ ਘਰੋਂ ਬੇਘਰ ਹੋ ਗਏ ਹਨ। ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਫਲੱਡ ਕਾਰਨ। ਇਸ ਕਰਕੇ ਪੂਰੇ ਹਿੰਦੁਸਤਾਨ ਦੇ ਜਿਤਨੇ ਵੀ ਆਪਣੀ ਮਦਦ ਕਰਨਾ ਚਾਹੁੰਦੇ ਨੇ ਪੰਜਾਬ ਦੀ, ਉਹ ਕਰ ਰਹੇ ਨੇ ਤਨੋਂ ਮਨੋਂ। ਤੇ ਤੁਸੀਂ ਰੋਜ਼ ਪੜ੍ਹਦੇ ਹੋ, ਸੁਣਦੇ ਹੋ ਕਿ 100-100 ਟਰੈਕਟਰ, 6-600 ਟਰੈਕਟਰ, 50-50 ਟਰੈਕਟਰ, ਲੱਖਾਂ ਰੁਪਈਆ ਰਾਸ਼ਨ, ਸਾਰੇ ਹੀ ਉਹਨਾਂ ਦੀ ਹੈਲਪ ਕਰ ਰਹੇ ਹਨ। ਇਹ ਕੋਈ ਦਾਨ ਨਹੀਂ ਹੈਗਾ, ਇਹ ਹੈਲਪ ਹੈ। ਪੰਜਾਬ ਹਰ ਜਗ੍ਹਾ, ਯੂਕਰੇਨ ਦੇ ਵਿੱਚ ਵੀ ਲੜਾਈ ਲੱਗੇਗੀ ਤੇ ਉੱਥੇ ਜਾ ਕੇ ਲੰਗਰ ਲਗਾਉਂਦਾ ਹੈ, ਵਰਦੀਆਂ ਦਿੰਦਾ ਹੈ, ਬੂਟ ਦਿੰਦਾ ਹੈ। ਪੰਜਾਬ ਸਾਰਿਆਂ ਦੀ ਹੈਲਪ ਕਰਦਾ ਹੈ। ਇਸ ਕਰਕੇ ਪੰਜਾਬ ਨੂੰ ਦੇਖਦੇ ਹੋਏ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਵੀ ਪੰਜਾਬ ਦੀ ਤਨ ਮਨ ਧਨ ਦੇ ਨਾਲ ਸੇਵਾ ਕਰੀਏ, ਤਾਂ ਕਿ ਸਾਡੇ ਇਸ ਏਰੀਏ ਦੇ ਵਿੱਚ ਵੀ ਉਤਸ਼ਾਹ ਪੈਦਾ ਹੋਏ ਕਿ ਅਸੀਂ ਵੀ ਪੰਜਾਬ ਦੀ ਧਰਤੀ ਦੇ ਨਾਲ ਮਿਲਣਾ ਚਾਹੀਦਾ ਹੈ, ਸਾਰਿਆਂ ਨੇ ਇਹ ਯੋਗਦਾਨ ਪਾਉਣਾ ਚਾਹੀਦਾ ਹੈ। ਜਿਹੜੇ ਮੇਰੇ ਵੀਰ ਇਸ ਗੱਲ ਤੋਂ ਪਿਛੜੇ ਹਨ, ਉਹਨਾਂ ਅੱਗੇ ਵੀ ਬੇਨਤੀ ਹੈ ਕਿ ਆਪਣੇ ਤਨੋਂ ਮਨੋਂ ਸੇਵਾ ਕਰਨ ਤੇ ਆਪਣੀ ਆਪਣੀ ਮਹਾਰਾਜ ਦੇ ਘਰ ਹਾਜ਼ਰੀ ਲਗਵਾਉਣ। ਦਾਨ ਜਿਹੜਾ ਹੈ, ਕਹਿੰਦੇ ਪੁੰਨ ਦਾਨ ਜੋ ਬੀਜਦੇ ਸਭ ਧਰਮ ਰਾਏ ਕਿਆ ਜਾਈ। ਕਿ ਦਾਨ ਕੋਈ ਮਾੜੀ ਚੀਜ਼ ਨਹੀਂ, ਦਾਨ ਦਿੱਤਿਆਂ ਕੋਈ ਘਾਟਾ ਵੀ ਨਹੀਂ ਪੈਂਦਾ। ਸਮੁੰਦਰ ਦੇ ਵਿੱਚੋਂ ਕੋਈ ਚਿੜੀ ਚੁੰਝ ਭਰ ਕੇ ਲੈ ਜਾਂਦੀ ਪਾਣੀ ਤੇ ਕੋਈ ਸਮੁੰਦਰ ਘਟ ਨਹੀਂ ਜਾਂਦਾ ਹੈ। ਇਸ ਕਰਕੇ ਵਾਹਿਗੁਰੂ ਦੀ, ਅਕਾਲ ਪੁਰਖ ਦੀ ਬਹੁਤ ਕਿਰਪਾ ਹੈ ਸਾਡੇ ਸਾਰਿਆਂ ਤੇ ਹੀ, ਤੇ ਸਾਰਿਆਂ ਅੱਗੇ ਇਹੀ ਬੇਨਤੀ ਹੈ। ਤੇ ਦੂਸਰੀ ਬੇਨਤੀ, ਜਿਹੜਾ ਜਥਾ ਜਾ ਰਿਹਾ ਹੈ ਡਿਸਟ੍ਰਿਕਟ ਸਾਂਬੇ ਦਾ, ਕਿ ਜ਼ਰੂਰਤਮੰਦਾਂ ਨੂੰ ਬਹੁਤ ਜ਼ਰੂਰੀ ਹੈ ਇੱਕ ਇੱਕ ਨੂੰ ਪੁੱਛ ਕੇ ਉੱਥੇ ਉਹਨਾਂ ਦੀ ਹੈਲਪ ਕਰਨੀ, ਕਿਉਂਕਿ ਕਈ ਜਗ੍ਹਾ ਇਕੱਠਾ ਡੈਂਪ ਲਗਾਇਆ ਜਾਂਦਾ ਹੈ, ਉਸ ਡੈਂਪ ਦੇ ਨਾਲ ਕਈ ਮਾੜੇ ਬੰਦੇ ਰਹਿ ਜਾਂਦੇ ਹਨ। ਤੇ ਇਹਨਾਂ ਦੇ ਅੱਗੇ ਇਹੀ ਗੁਜ਼ਾਰਿਸ਼ ਹੈ ਕਿ ਹਰ ਇੱਕ ਨੂੰ ਜ਼ਰੂਰਤਮੰਦ ਆਦਮੀ ਦੀ ਜ਼ਰੂਰਤ ਪੂਰੀ ਕੀਤੀ ਜਾਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਾਧੇ ਘਾਟੇ ਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਅੱਜ ਗਿੱਦੜ ਕਰਨ ਕਲੋਲਾਂ, ਹੱਥ ਧਰ ਕੇ।
ਕਾਲਜੇ ਤੇ ਮੈਂ ਕੀ ਪੰਜਾਬ ਵਰਗੀਏ, ਬੋਲੀ ਭਰ ਭਰ ਕੇ ਹੱਟ ਕੋਰੇ, ਮੇਰੀ ਹਿੱਕ ਤੇ ਦਿੱਲੀਏ ਨੀ, ਨੀ ਤੂੰ ਹੋਰ ਮਾਰ ਨਾ ਲੋੜੇ। ਪੱਤ ਦੀ ਰੋਕੀ ਨੀ ਮੇਰੇ ਕੁੱਖ ਦੇ ਜਾਇਆ ਕੀਤੀ, ਅੱਜ ਕੱਢ ਕੇ ਮਤਲਬ ਨੂੰ ਨੀ ਤੂੰ ਤਾਰ ਲਈ ਬਦਲੀ ਸੀ।
Sikh Information.